ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅਤੀ ਸਨਮਾਨਯੋਗ ਭਾਈ ਪਰਮਜੀਤ ਸਿੰਘ ਜੀ ਖਾਲਸਾ, ਉਹਨਾਂ ਨਿਮਿਤ ਸਤਿਗੁਰਾਂ ਦੇ ਚਰਨਾਂ ਵਿੱਚ ਆਪ ਸੱਜਣ ਮਿੱਤਰ ਰਿਸ਼ਤੇਦਾਰ ਅੰਤਮ ਅਰਦਾਸ ਵਿੱਚ ਸ਼ਮੂਲੀਅਤ ਕਰਨ ਵਾਸਤੇ ਹਾਜ਼ਰ ਹੋਏ। ਸਤਿਗੁਰਾਂ ਦੇ ਅੰਮ੍ਰਿਤ ਬਚਨਾਂ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਸਨਮਾਨਯੋਗ ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਕੀਰਤਨੀਏ ਸ਼੍ਰੀ ਦਰਬਾਰ ਸਾਹਿਬ, ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਕੀਰਤਨੀਏ ਦਰਬਾਰ ਸਾਹਿਬ, ਭਾਈ ਸਾਹਿਬ ਜੀ ਨੇ ਕੀਰਤਨ ਦੀ ਸਮਾਪਤੀ ਸ੍ਰੀ ਰਾਗ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਇਸ ਅੰਮ੍ਰਿਤ ਬਚਨ ਵਿੱਚੋਂ ਇਹਨਾਂ ਤੁਕਾਂ ਨੂੰ ਆਧਾਰ ਬਣਾ ਕੇ ਅਸਥਾਈ ਰੂਪ 'ਚ ਗਾਇਨ ਕੀਤਾ। Sajjan Mere Rangule Jaye Sute Ziraan, ਹਮ ਭੀ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਸਮਾਂ ਜ਼ਿਆਦਾ ਨਹੀਂ ਮੈਂ ਲੈਣਾ। ਕਥਾ ਤੋਂ ਬਾਅਦ ਨਾਲ ਹੀ ਆਨੰਦ ਸਾਹਿਬ ਜੀ ਦਾ ਪਾਠ ਹੋ ਜਾਏਗਾ, ਉਸ ਦੇ ਨਾਲ ਹੀ ਅਰਦਾਸ ਹੋਵੇਗੀ। ਅਰਦਾਸ ਤੋਂ ਬਾਅਦ ਬੱਚੇ ਨੂੰ ਦਸਤਾਰ ਦਿੱਤੀ ਜਾਏਗੀ। ਉਸ ਤੋਂ ਬਾਅਦ ਧਾਰਮਿਕ ਸਿਆਸੀ ਖੇਤਰ ਦੇ ਜਿੰਨੇ ਸੱਜਣ ਆਏ ਨੇ, ਜੋ ਪ੍ਰਬੰਧਕ ਵੀਰਾਂ ਨੇ ਟਾਈਮ ਉਲੀਕਿਆ ਹੈ,
ਉਸ ਅਨੁਸਾਰ ਇਹ ਸਮਾਗਮ ਚੱਲੇਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪ ਜ਼ਰੂਰ ਬੈਠੇ ਰਿਹਾ ਜੀ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਜਣ ਸ਼ਬਦ ਬਹੁਤ ਹੀ ਪਿਆਰਾ ਹੈ। ਅਸੀਂ ਅਕਸਰ ਭੋਗਾਂ ਤੇ ਇਹ ਸ਼ਬਦ ਸਰਵਣ ਕਰਨੇ ਆ ਕੀਰਤਨੀਆਂ ਪਾਸੋਂ, ਪਰ ਇਹਦੇ ਅੱਖਰੀ ਅਰਥ ਕੀ ਨੇ?
ਸਤਿਗੁਰੂ ਗੁਰੂ ਨਾਨਕ ਦੇਵ ਸ਼ਬਦ ਵਰਤ ਰਹੇ ਆ, ਸੱਜਣ ਮੇਰੇ ਰੰਗੁਲੇ। ਰੰਗੁਲੇ ਦਾ ਲਫ਼ਜ਼ੀ ਅਰਥ ਹੁੰਦਾ ਜਿਹਨੂੰ ਬਹੁਤ ਪਿਆਰ ਕਰਦੇ ਹੋਈਏ।
ਅਸੀਂ ਇਸ ਰੰਗਲੇ ਸ਼ਬਦ ਨੂੰ ਅੱਜ ਦੇ ਹੋਰ ਅਰਥਾਂ 'ਚ ਵਰਤ ਰਹੇ ਹਾਂ। ਅਸੀਂ ਬਾਹਰਮੁਖੀ ਅਰਥ ਕਰਨੇ ਆ, ਨੱਚਣ ਕੁੱਦਣ ਮਨ ਕੇ ਚਾਉ ਦਾ ਅਰਥ ਰੰਗਲਾ ਨਹੀਂ।
ਰੰਗੁਲੇ ਦਾ ਲਫ਼ਜ਼ੀ ਅਰਥ ਹੀ ਹੈ ਜਿਸ ਨਾਲ ਅੱਤ ਦੀ ਮੁਹੱਬਤ ਹੋਵੇ, ਅੱਤ ਦਾ ਪਿਆਰ ਹੋਵੇ। ਸਤਿਗੁਰੂ ਬਖਸ਼ਿਸ਼ ਕਰ ਰਿਹਾ, ਮੇਰੇ ਸੱਜਣ ਅੱਤ ਦੇ ਪਿਆਰੇ, ਜਿਨ੍ਹਾਂ ਨੂੰ ਮੈਂ ਦਿਲ ਤੋਂ ਮੁਹੱਬਤ ਕਰਨਾ ਵਾਂ, ਕਹਿੰਦੇ ਨੇ ਉਹ ਮੇਰੇ ਪਿਆਰੇ ਸੱਜਣ ਜਿਰਾਨ ਵਿੱਚ ਜਾ ਕੇ ਸੌਂ ਗਏ। ਜਿਰਾਨ ਕੀ ਹੈ?
ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਨ। ਜੀਰਾਨ ਦਾ ਲਫ਼ਜ਼ੀ ਅਰਥ ਅਸੀਂ ਕਬਰਸਤਾਨ ਕਰਨੇ ਆ ਜੀ,
ਸ਼ਮਸ਼ਾਨ ਭੂਮੀ ਕਰਨੀ, ਉਜਾੜ ਨਹੀਂ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਉਸ ਰੰਗਲੇ ਸੱਜਣ ਦੀ ਟੀਸ ਕਿੰਨੀ ਕੁ ਹੈ ਅੰਦਰ, ਇਸ ਨੂੰ ਧਿਆਨ ਨਾਲ ਮੇਰੀ ਬੇਨਤੀ ਸੁਣੋ। ਇਹ ਤੇ ਢਾਹਾਂ ਮਾਰਨ ਦਾ ਜ਼ਿਕਰ ਨਹੀਂ, ਵੈਣ ਪਾਉਣ ਦਾ ਜ਼ਿਕਰ ਨਹੀਂ, ਪਰ ਸੱਚ ਇਹ ਵੇ ਜਦੋਂ ਅੱਤ ਦਾ ਪਿਆਰਾ ਨੇੜਿਓਂ ਜਾਂਦਾ ਹੈ। ਅਸਲ 'ਚ ਤੁਹਾਨੂੰ ਸੱਚ ਦੱਸਾਂ, ਭੋਗਾਂ ਤੇ ਅਸੀਂ ਬੋਲਨੇ ਹਾਂ, ਅਸੀਂ ਸਾਰੇ ਜਾਣਦੇ ਹਾਂ, ਪਰ ਜਿੱਦਣ ਆਪਣਾ ਅੱਤ ਦਾ ਨਜ਼ਦੀਕੋਂ ਘਰੋਂ ਕੋਈ ਜੀ ਜਾਂਦਾ ਨਾ, ਉਹ ਦਿਨ ਪਹਿਲੇ ਦਿਨ ਮਹਿਸੂਸ ਹੁੰਦਾ ਕਿ ਮੌਤ ਕੀ ਹੈ। ਉਹ ਟੀਸ ਰਾਤ ਨੂੰ ਪੈਣ ਨਹੀਂ ਦਿੰਦੀ, ਸੌਣ ਨਹੀਂ ਦਿੰਦੀ। ਮਹਾਰਾਜ ਸ਼ਬਦ ਵਰਤ ਰਿਹਾ, ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਨ। ਅਗਲਾ ਬਚਨ, ਹਮ ਪੀ ਵੰਜਾਂ, ਮੇਰੇ ਸੱਜਣਾ ਅਸੀਂ ਵੀ ਆਉਣੇ ਪਏ ਹਾਂ, ਅਸੀਂ ਵੀ ਆਉਣਾ, ਇਕੱਲੇ ਤੁਸੀਂ ਨਹੀਂ, ਇਹ ਸਚਾਈ ਹੈ। ਹਮ ਪੀ ਵੰਜਾਂ ਡੁੰਮਣੀ, ਇਹ ਲਫ਼ਜ਼ ਹੈ ਪੰਜਾਬੀ ਦਾ ਦੁੰਮਣਾ। ਦੁੰਮਣਾ ਦਰ ਤੇ ਦੋ ਮਣਾ ਦੁਬਦਾ ਚ ਇੱਕ ਸੱਜਣ ਚਲਾ ਗਿਆ, ਪਿਛੋਕੜ ਦੇਖ ਰਿਹਾ। ਹਮ ਪੀ ਵੰਜਾਂ ਡੁੰਮਣੀ, ਅਗਲਾ ਸ਼ਬਦ ਹੈ ਰੋਵਾਂ। ਮੈਂ ਬੈਰਾਗ ਵਿੱਚ ਰੋ ਰਹੀ ਹਾਂ, ਕਿਉਂਕਿ ਕਈ ਵਾਰੀ ਅਸੀਂ ਬੰਦੇ ਨੂੰ ਇੰਨਾ ਕੁ ਪੱਥਰ ਕਰ ਦਿੰਦੇ ਹਾਂ, ਉਹਦੀਆਂ ਦੇ ਅੱਖਾਂ ਦੇ ਨੀਰ ਨੂੰ ਆਪਾਂ ਕਹਿੰਦੇ ਹਾਂ ਬੰਦਾ ਡੋਲ ਗਿਆ। ਨਹੀਂ, ਰੋਵਾਂ ਝੀਣੀ। ਝੀਣੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਕਿ ਬੁੱਲ ਤੋਂ ਆਵਾਜ਼ ਨਾ ਨਿਕਲੇ, ਧੀਮੀ ਧੀਮੀ ਆਵਾਜ਼ ਵਿੱਚ ਆਪਣੇ ਅੰਦਰ ਹੀ ਰੋਈ ਜਾਣਾ। ਮਹਾਰਾਜ ਕਹਿੰਦੇ ਨੇ ਮੇਰੇ ਰੰਗਲਾ ਸੱਜਣ ਚਲਾ ਗਿਆ, ਜਾਣਾ ਅਸੀਂ ਵੀ ਹੈ, ਪਰ ਉਹਦੀ ਯਾਦ ਵਿੱਚ ਮਹਾਰਾਜ ਕਹਿੰਦੇ ਨੇ ਮੈਂ ਝੀਣੀ ਬਾਣ ਰੋ ਰਹੀ ਹਾਂ। ਮੈਂ ਆਪ ਨੂੰ ਬੇਨਤੀ ਕਰਾਂ, ਕਿਉਂਕਿ ਤੁਸੀਂ ਭਾਈ ਪਰਮਜੀਤ ਸਿੰਘ ਖਾਲਸਾ ਨੂੰ ਸਾਰੇ ਜਾਣਨ ਵਾਲੇ ਬੈਠੇ, 31 ਸਾਲ ਦੇ ਕਰੀਬ ਮੇਰੇ ਅੱਤ ਦਾ ਉਹ ਨਜ਼ਦੀਕੀ ਸੱਜਣ, ਮੈਂ ਅੱਜ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਉਸ ਬੰਦੇ ਨੇ ਜ਼ਿੰਦਗੀ 'ਚ ਕਦੀ ਵੀ ਮੈਨੂੰ ਕੋਈ ਸਲਾਹ ਗਲਤ ਨਹੀਂ ਦਿੱਤੀ। ਜੇ ਕਿਤੇ ਮੈਂ ਕਥਾ ਵਿੱਚ ਕਿਤੇ ਤੈਸ਼ 'ਚ, ਕਿਉਂਕਿ ਬਰਦਾਸ਼ਤ ਕਰਨਾ ਮੁਸ਼ਕਲ ਹੋਏ, ਤੈਸ਼ ਵਿੱਚ ਵੀ ਬੋਲ ਜਾਣਾ, ਮੈਨੂੰ ਕੱਲਿਆਂ ਕਹਿਣਾ, ਨਾ ਵੀਰ ਜੀ, ਆਪਣੀ ਜ਼ਬਾਨ ਤੋਂ ਸ਼ਬਦ ਨਹੀਂ ਚੰਗੇ ਲੱਗਦੇ। ਉਹਨੇ ਕਦੀ ਤੇਲ ਨਹੀਂ ਪਾਇਆ ਵੀ ਤੁਸੀਂ ਇਸ ਤਰ੍ਹਾਂ ਬੋਲੋ, ਇਸ ਤਰ੍ਹਾਂ ਬੋਲੋ, ਕਦੀ ਗਲਤ ਰਾਏ ਨਹੀਂ ਦਿੱਤੀ। ਤੁਸੀਂ ਅਕਾਲੀ ਵੀਰ ਬੈਠੇ ਹੋ, ਫੈਡਰੇਸ਼ਨ ਬੈਠੇ ਹੋ, ਸੱਚੀ ਮੁੱਚੀ ਮੈਂ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਉਹ ਧੁਰ ਅੰਦਰੋਂ ਉਹ ਅਕਾਲੀ ਸੀ ਜਿੱਥੋਂ ਅਕਾਲੀ ਦਲ ਸ਼ੁਰੂ ਹੋਇਆ ਸੀ। ਤੁਸੀਂ ਸਾਰੇ ਜਾਣਦੇ ਉਹਦੇ ਅੰਦਰ ਦਾ ਦਰਦ ਸੀ ਪੰਥ ਦੀ ਚੜ੍ਹਦੀ ਕਲਾ ਲਈ। ਅੱਤ ਦੀ ਬਿਮਾਰੀ ਵਿੱਚ ਵੀ ਤੁਰਿਆ ਵੀ ਨਹੀਂ ਸੀ ਜਾ ਰਿਹਾ। ਉਹਨਾਂ ਨੇ ਥਾਂ ਥਾਂ ਤੇ ਕੈਂਪ ਲਾਏ, ਥਾਂ ਥਾਂ ਤੇ ਸੈਮੀਨਾਰ ਕਰਾਏ। ਸਿਰਫ ਇੱਕੋ ਮਕਸਦ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪੰਥ ਦੀ ਦਿਨ ਬ ਦਿਨ ਚੜ੍ਹਦੀ ਕਲਾ ਹੋਵੇ। ਜਿੰਨੇ ਕੋ ਆਪ ਕਿਉਂਕਿ ਮੈਂ ਲਫ਼ਜ਼ ਕੋਈ ਜ਼ਿਆਦਾ ਵਰਤ ਨਹੀਂ, ਨੂੰ ਖੁਸ਼ਾਮਦ ਰੂਪ ਵਿੱਚ ਮਿਲਿਆ, ਪਰ ਸੱਚਾਈ ਅੱਜ ਮੈਂ ਪਹਿਲੇ ਦਿਨ ਉਸ ਬਾਰੇ ਬੋਲ ਰਿਹਾ ਉਹਦੇ ਜਾਣ ਤੋਂ ਬਾਅਦ। ਹਾਂ, ਮੈਨੂੰ ਅੱਜ ਉਹਨਾਂ ਦੀਆਂ ਗੱਲਾਂ ਯਾਦ ਆ ਰਹੀਆਂ ਨੇ। ਅਸੀਂ ਦਿੱਲੀ ਤੋਂ ਆ ਰਹੇ ਸਾਂ ਤੇ ਮੈਨੂੰ ਇੱਕ ਸ਼ਬਦ, ਕਿਉਂਕਿ ਉਹਨੂੰ ਬਿਲਕੁਲ ਦੋ ਸ਼ਬਦ ਮੈਨੂੰ ਉਦਣ ਦੇ ਕਲਿੱਕ ਕਰ ਰਹੇ ਆ। ਮੈਨੂੰ ਕਹਿੰਦੇ ਆ ਭਾਈ, ਮੈਨੂੰ ਕਹਿੰਦੇ ਆ ਵੀਰ ਜੀ, ਜਾਣਾ ਤੇ ਸਭ ਨੇ ਵੇ, ਪਰ ਹਾਰਟ ਅਟੈਕ ਦੀ ਮੌਤ ਬੜੀ ਸੌਖੀ ਹੁੰਦੀ ਹੈ। ਅਸੀਂ ਪਾਸਪੋਰਟ ਬਣਾ ਕੇ ਨਿਕਲੇ, 10 ਸਾਲ ਦਾ ਉਹਦੇ ਹੱਥ, 10 ਦਾ ਮੇਰੇ। ਮੈਨੂੰ ਕਹਿੰਦਾ ਵੀਰ ਜੀ, ਮੇਰਾ ਆਖਰੀ ਪਾਸਪੋਰਟ ਹੈ, ਅੱਗੇ ਮੇਰਾ ਬਣਨਾ ਨਹੀਂ। ਨਿਤਨੇਮੀ, ਗੁਰਬਾਣੀ ਨੂੰ ਜਾਣਨ ਵਾਲਾ। ਮੈਂ ਸਿਰਫ ਅੱਜ ਸੱਜਣ ਸ਼ਬਦ ਸਭੀ ਕੁਝ ਬੇਨਤੀਆਂ ਕਰਨੀਆਂ ਨੇ। ਗੁਰਮੁਖੋ, ਸੱਜਣ ਬਹੁਤ ਮਿਲ ਜਾਂਦੇ ਆ, ਪਰ ਸੰਤ ਸੱਜਣ ਨਹੀਂ ਮਿਲਦੇ। ਗੁਰੂ ਗ੍ਰੰਥ ਸਾਹਿਬ ਜੀ ਇੱਕ ਤੁਕ ਤੁਸੀਂ ਪੜ੍ਹੋ, ਕਿਉਂਕਿ ਮੈਂ ਸਿਰਫ ਬਾਣੀ ਚ ਅਰਜ਼ ਕਰਨੀ ਹੈ, ਬਾਕੀ ਤੁਸੀਂ ਸਾਰੇ ਜਿੰਨਾ ਨੇੜੇ ਹੋ ਕੇ ਦੇਖਿਆ ਉਹ ਸਭ ਸ਼ਬਦ ਹੈ, ਨਾਨਕ ਦੁਨੀਆ ਕੈਸੀ ਹੋਈ। ਕਹਿੰਦੇ ਕੀ ਹੋ ਗਿਆ ਸੰਸਾਰ ਨੂੰ? ਸਾਲਿਕ ਮਿੱਤ। ਇਸ ਮਿੱਤ ਤੋਂ ਪਹਿਲਾਂ ਸ਼ਬਦ ਹੈ ਸਾਲਕ। ਸਾਲਕ ਦਾ ਲਫ਼ਜ਼ੀ ਅਰਥ ਹੁੰਦਾ ਸੰਤ, ਸਾਲਕ ਦਾ ਅਰਥ ਹੈ ਇਮਾਨਦਾਰ, ਸਾਲਕ ਦਾ ਅਰਥ ਹੈ ਜੀਉ ਨਿਰਮਲ ਬਾਹਰੋਂ ਨਿਰਮਲ, ਸਾਲਕ ਦਾ ਅਰਥ ਹੈ ਵਫਾਦਾਰ। ਕਹਿੰਦੇ ਨੇ ਮਿੱਤਰ ਬਹੁਤ ਮਿਲਦੇ ਨੇ ਦੁਨੀਆ ਨੂੰ, ਕੀ ਹੋ ਗਿਆ? ਕਹਿਣ ਲੱਗੇ ਉਹ ਸੱਜਣ ਨਹੀਂ ਮਿਲਦਾ ਜਿਹੜਾ ਸੱਚੀ ਮੁੱਚੀ ਦਿਲੋਂ ਮੁਹੱਬਤ ਕਰਦਾ ਹੋਵੇ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ। ਵੇਖੋ ਸੱਚ ਅੱਜ ਵੀ ਕਹਿੰਦੇ ਨੇ ਬਿਲਕੁਲ ਰਿਸ਼ਤੇ ਖਤਮ ਹੋ ਗਏ ਦੁਨਿਆਵੀ ਤੌਰ ਤੇ, ਦੁਨੀਆ ਕਾਰਨ ਦੀਨ ਗਵਾਇਆ। ਇੱਕ ਸ਼ਬਦ ਮੈਂ ਹੋਰ ਆਪ ਨਾਲ ਦੋ ਤਿੰਨ ਸ਼ਬਦ ਸਿਰਫ ਸਾਂਝੇ ਕਰਨੇ ਨੇ। ਸੱਜਣ ਦਿਲੋਂ ਮੁਹੱਬਤ ਕਰਨ ਵਾਲੇ। ਦੇਖੋ ਗੁਰਬਾਣੀ ਨੇ ਦੋਨੋਂ ਪੱਖ ਰੱਖੇ ਨੇ, ਕਪਟ ਸਨੇਹ ਦਾ ਜ਼ਿਕਰ ਵੀ ਕੀਤਾ ਹੈ ਤੇ ਦਿਲੋਂ ਮੁਹੱਬਤ ਦਾ। ਤੇ ਬਾਬਾ ਫਰੀਦ ਸਾਹਿਬ ਦਾ ਪਹਿਲਾ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ ਚ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸੱਚੀ ਹੈ, ਯਾਦ ਰੱਖੋ, ਮਿੱਤਰ ਵਿਸ਼ਵਾਸ ਤੇ ਵਫਾਦਾਰ ਵਾਲਾ ਹੋਵੇ, ਉਹਦੇ ਤੋਂ ਆਪਾ ਬੰਦਾ ਕੁਰਬਾਨ ਕਰ ਦਿੰਦਾ। ਤੇ ਜਦੋਂ ਅੱਤ ਦਾ ਨਜ਼ਦੀਕੀ ਮਿੱਤਰ ਕਿਤੇ ਧੋਖਾ ਦਿੰਦਾ ਜ਼ਿੰਦਗੀ 'ਚ, ਸੱਚ ਬੰਦਾ ਟੁੱਟ ਜਾਂਦਾ, ਉਦੋਂ ਬਾਅਦ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇੱਕ ਬਚਨ ਆਪ ਨਾਲ ਹੋਰ ਕਰਨ ਲੱਗਾ ਸਾਂਝਾ। ਗੁਰੂ ਗ੍ਰੰਥ ਸਾਹਿਬ 'ਚ ਮੈਂ ਸਿਰਫ ਸੱਜਣ ਸ਼ਬਦ ਚੁਣਿਆ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਬਦ, ਸ਼ਲੋਕ ਹੈ, ਗੱਲੀ ਸੋ ਸੱਜਣ ਵੀ, ਰੰਗਲੇ ਸੱਜਣ ਬਹੁਤ ਘੱਟ ਮਿਲਦੇ ਆ। ਕਹਿੰਦੇ ਗੱਲਾਂ ਵਾਲੇ ਸੱਜਣ ਇੱਕ ਨਹੀਂ, ਦੋ ਨਹੀਂ, ਬਹੁਤ ਮਿਲ ਜਾਣਗੇ। ਗੱਲੀ ਸੋ ਸੱਜਣ ਵੀ ਇੱਕ ਟੁੰਡੇਂਦੀ ਨਾਲ ਹਾਂ। ਇੱਕ ਉਹ ਸੱਜਣ ਜਿਹੜਾ ਸੁਹਿਰਦ ਸੱਜਣ ਉਹ ਨਹੀਂ, ਇੱਕ ਟੁੰਡੇਂਦੀ ਨਾਲ ਹਾਂ ਧੁੱਖਾਂ ਜਿਉ ਮਾਲੀ ਕਾਰਨ ਤਿੰਨਾ ਮਾਂ ਪਿਰੀ। ਅੰਦਰ ਇਸ ਤਰ੍ਹਾਂ ਧੁਖਦਾ ਜਿਵੇਂ ਮਲੀ ਨੂੰ ਅੱਗ ਲੱਗੀ ਹੋਵੇ, ਕਿਉਂਕਿ ਇਹੋ ਜਿਹੇ ਸੱਜਣ ਬਹੁਤ ਘੱਟ ਮਿਲਦੇ ਆ। ਭਾਈ ਸਾਹਿਬ ਹੁਣੀ ਅਕਾਲ ਚਲਾਣਾ ਕਰ ਗਏ। ਇਸ ਘਾਟ ਨੂੰ ਯਾਦ ਰੱਖੋ, ਕੋਈ ਕਿਸੇ ਦੀ ਥਾਂ ਨਹੀਂ ਲੈ ਸਕਦਾ, ਇਸ ਆਪਾਂ ਸਮਝੀਏ। ਪਰ ਸਤਿਗੁਰੂ ਨੇ ਸਾਨੂੰ ਇੱਕ ਬਾਣੀ ਦਾ ਸਹਾਰਾ ਦਿੱਤਾ ਹੈ, ਸ਼ਬਦ ਦਾ ਸਹਾਰਾ ਦਿੱਤਾ ਹੈ। ਮੈਂ ਸੰਸਕਾਰ ਤੋਂ ਲੈ ਕੇ ਘਰ ਜਦੋਂ ਭੋਗ ਪਿਆ, ਉਸ ਅਰਦਾਸ ਤੱਕ ਮੇਰੇ ਮਨ ਸੀ ਕਿ ਉਸ ਬੰਦੇ ਦਾ ਭਾਵਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੁਸੀਂ ਤਿੰਨ ਹੁਕਮਨਾਮੇ ਹੁਣ ਤੱਕ ਬਖਸ਼ਿਸ਼ ਕੀਤੇ ਆ, ਕਿਉਂਕਿ ਆਪਾਂ ਸਾਰੇ ਭਰੋਸਾ ਕਰਨੇ ਹੁਕਮਨਾਮੇ ਤੇ। ਤੇ ਦੁਨੀਆ 'ਚ ਕੋਈ ਧਰਮ ਗ੍ਰੰਥ ਐਸਾ ਨਹੀਂ ਜਿਹਦਾ ਇਸ ਤਰ੍ਹਾਂ ਅਦਬ ਦੇ ਨਾਲ ਸ਼ਬਦ ਸੁਣਿਆ ਜਾਏ ਜਿਵੇਂ ਸਿੱਖ ਸੁਣਦੇ। ਇਹ ਤਾਂ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰ ਗਏ, ਉਹਨਾਂ ਦੀ ਉਚਾਰਨ ਕੀਤੀ ਬਾਣੀ ਉਹਨਾਂ ਨੇ ਪ੍ਰਕਾਸ਼ ਕਰਾਇਆ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਸ਼ਬਦ ਕਹੇ, ਬਾਬਾ ਜੀ ਤੁਸੀਂ ਆਵਾਜ਼ ਲਓ, ਅੱਜ ਤੋਂ ਬਾਅਦ ਪੰਥ ਸੰਗਤ ਵਿੱਚ ਗ੍ਰੰਥ ਦੀ ਆਵਾਜ਼ ਸੁਣੇਗਾ।
ਅਸੀਂ ਉਹ ਪਾਠ ਕਰਨੇ ਆ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਖੋ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਹੁਣ ਯਾਦ ਰੱਖੋ, ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਬਾਣੀ ਉਹਨਾਂ ਨੇ ਸੰਪਾਦਨ ਕੀਤੀ, ਉਹਨਾਂ ਨੇ ਪ੍ਰਕਾਸ਼ ਕਰਾਇਆ। ਆਪ ਜੀ ਸੰਗਤ ਵਿੱਚ ਬਿਰਾਜਮਾਨ ਨੇ ਤੇ ਕਹਿ ਰਹੇ ਨੇ ਬਾਬਾ ਜੀ ਆਵਾਜ਼ਾਂ ਲਓ। ਤੇ ਅੱਗੇ ਫਿਰ ਬਾਬਾ ਜੀ ਬੋਲੇ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਪਹਿਲਾ ਸ਼ਬਦ ਸੀ ਜੀ ਸਾਡਾ ਆਵਾਜ਼ਾ, ਮੈਂ ਭੁੱਲਾਂ ਨਾ ਕਿਉਂਕਿ ਬੜੇ ਵਿਦਵਾਨ ਸੱਜਣ ਤੁਹਾਡੇ ਬੈਠੇ। ਫਿਰ ਇਹ ਸ਼ਬਦ ਅਸੀਂ ਵਾਕ ਵੀ ਪੜ੍ਹਨੇ ਆ ਇਤਿਹਾਸਕ ਗ੍ਰੰਥਾਂ 'ਚ, ਫਿਰ ਅਸੀਂ ਮੁੱਖ ਵਾਕ ਵੀ ਅੱਜ ਕੱਲ੍ਹ ਕਹਿੰਦੇ ਹਾਂ। ਤੇ ਜ਼ਿਆਦਾਤਰ ਜਿਹੜਾ ਅੱਜ ਸਾਡਾ ਸ਼ਬਦ ਪ੍ਰਚਲਿਤ ਹੈ ਉਹ ਹੁਕਮਨਾਮਾ ਹੈ। ਤਿੰਨ ਹੁਕਮਨਾਮੇ ਮੈਂ ਨੋਟ ਕੀਤੇ ਵੀਰ ਜੀ ਦੇ, ਤਿੰਨੇ ਹੁਕਮਨਾਮੇ ਸੋਰਠ ਰਾਗ ਵਿੱਚੋਂ ਆਏ। ਜਦੋਂ ਆਪਾਂ ਸੰਸਕਾਰ ਕਰਕੇ ਆਏ, ਉਹ ਜਿਹੜਾ ਹੁਕਮਨਾਮਾ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀ। ਸੋਰਠ ਮਹੱਲਾ ਨੌਵਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਸੱਚ ਹੈ, ਦੁੱਖ ਵੀ ਝੱਲਿਆ, ਸੁੱਖ ਵੀ ਆਏ, ਅੱਤ ਦੀ ਪੀੜਾ ਵੀ ਹੰਢਾਈ, ਪਰ ਇੱਕ ਉਸ ਬੰਦੇ ਦੀ ਖਾਸੀਅਤ ਸੀ, ਆਪਣੇ ਦੁੱਖ ਨੂੰ ਆਪਣੇ ਅੰਦਰ ਹੀ ਪਾਲਦਾ ਪਿਆ ਸੀ। ਮਹਾਰਾਜ ਕਹਿੰਦੇ ਨੇ, ਜਿਹੜਾ ਦੁੱਖ ਨੂੰ ਦੁੱਖ ਨਾ ਮੰਨੇ ਤੇ ਸੁੱਖ ਨਾਲ ਮੁਹੱਬਤ ਨਾ ਕਰੇ, ਮਤ ਸਮਝੇ ਸੁੱਖ ਆਇਆ ਸਦਾ ਰਹਿਣਾ ਹੈ। ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਜਾਣੇ। ਪਹਿਲਾ ਹੁਕਮਨਾਮਾ ਇਹ ਸੀ ਜੀ ਸੰਸਕਾਰ ਤੋਂ ਬਾਅਦ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੈ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਗੁਰਮੁਖੋ, ਇਹ ਸ਼ਬਦ ਕਈ ਵਾਰੀ ਜਦੋਂ ਆਉਂਦਾ ਹੈ ਨਾ, ਅਸੀਂ ਸੋਚਣਾ ਮਿਰਤਕ ਨਾਲ ਸੰਬੰਧਿਤ ਨਹੀਂ। ਭਾਈ, ਜਿਹਨੂੰ ਤੁਸੀਂ ਬ੍ਰਹਮ ਗਿਆਨੀ ਕਹਿੰਦੇ ਹੋ, ਜਿਹਨੂੰ ਆਪ ਜੀ ਪੂਰਨ ਪੁਰਸ਼ ਕਹਿੰਦੇ ਹੋ, ਜਿਹਨੂੰ ਮਹਾਂਪੁਰਖ ਕਹਿੰਦੇ ਹੋ, ਸੱਚੀ ਮੁੱਚੀ ਜਿਹਨੂੰ ਜਿਉਂਦੀ ਰੱਬ ਦੀ ਮੂਰਤ ਕਹਿੰਦੇ, ਉਹ ਇਸ ਦਾ ਜੀਵਨ ਹੈ। ਇਹ ਸ਼ਬਦ ਅਸਲ 'ਚ ਇਹ ਐਡਾ ਉੱਚਾ ਸ਼ਬਦ ਹੈ ਜੀ। ਦੇਖੋ, ਇਹ ਸ਼ਬਦ ਨੂੰ ਤੁਸੀਂ ਸ਼ਲੋਕਾਂ ਵਿੱਚ ਪੜ੍ਹੋ, ਇਸੇ ਇਹਨਾਂ ਬਚਨਾਂ ਨੂੰ, ਸੁਖ ਦੁਖ ਜੈ ਪਰਸੈ ਨਹੀਂ ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ, ਉਸਤਤ ਨਿੰਦਾ ਨਾਹਿ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹਿ ਤੈ ਜਾਨ, ਹਰਖ ਸੋਗ ਜਾਂ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹਿ ਤੈ ਜਾਨ। ਇਹ ਮੂਰਤ ਭਗਵਾਨ ਮੁਕਤ ਪੁਰਸ਼ ਦਾ ਹੈ। ਨ ਨਿੰਦਿਆ ਨ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ। ਮੈਂ ਫਿਰ ਅਰਜ਼ ਕਰਾਂ, ਮੈਂ ਸਿਰਫ ਲਫ਼ਜ਼ ਲੈ ਰਿਹਾ ਤੁਹਾਡੇ ਸਤਿਗੁਰਾਂ ਦੇ ਬਚਨ ਦੇ। ਆਸਾ ਮਨਸਾ ਸਗਲ ਤਿਆਗੈ ਜਗ ਤੇ ਨਹਿ ਨਿਰਾਸਾ, ਕਾਮ ਕ੍ਰੋਧ ਜੈ ਪਰਸੈ ਨਾਹਿ ਤੇ ਘਟ ਬ੍ਰਹਮ ਨਿਵਾਸਾ। ਮਹਾਰਾਜ ਜੀ, ਇਹ ਅਵਸਥਾ
ਜੇ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਸ ਤਰ੍ਹਾਂ ਰੱਬ ਚ ਲੀਨ ਹੋ ਗਿਆ ਜਿਵੇਂ ਪਾਣੀ ਚ ਪਾਣੀ। ਪਹਿਲਾ ਹੁਕਮਨਾਮਾ ਸੀ ਇਹ ਜੀ। ਜਿਸ ਦਿਨ ਅਖੰਡ ਪਾਠ ਸੀ, ਮੈਂ ਫਿਰ ਤੁਹਾਨੂੰ ਬੇਨਤੀ ਕਰਾਂ ਗੁਰਮੁਖੋ, ਇਹ ਚੀਜ਼ਾਂ ਨੋਟ ਕਰਿਆ ਕਰੀਏ। ਐਵੇਂ ਨਹੀਂ ਕਿ ਭਾਈ ਸਾਹਿਬ ਨੇ ਹੁਕਮਨਾਮਾ ਲੈ ਦਿੱਤਾ ਜੀ ਬਸ ਆ ਸੁਣਿਓ। ਅੱਧਿਓਂ ਜ਼ਿਆਦਾ ਸੰਗਤ ਨੂੰ ਸੱਚੀ ਮੁੱਚੀ ਬਾਹਰ ਜਾ ਕੇ ਪੁੱਛ ਲਓ ਕਿਹੜਾ ਹੁਕਮਨਾਮਾ ਹੈ, ਕੰਨ ਖੁਰਕਣ ਲੱਗ ਪੈਂਦੇ ਨੇ। ਨਹੀਂ ਪਿਆਰਿਓ, ਹੁਕਮਨਾਮਾ ਸਤਿਗੁਰੂ ਸਹੀ ਪਾਉਂਦੇ ਆ, ਸਤਿਗੁਰੂ ਆਪਣੀ ਮੋਹਰ ਲਾਉਂਦੇ ਆ। ਅਗਲਾ ਜਦੋਂ ਅਖੰਡ ਪਾਠ ਸਾਹਿਬ ਰੱਖਿਆ ਸੀ, ਮੇਰੇ ਮਨ 'ਚ ਮੈਂ ਆਪਣੇ ਵੱਲੋਂ ਅਰਦਾਸ ਕਰੀ ਜਾ ਰਿਹਾ ਸੀ, ਸੱਚੇ ਪਾਤਸ਼ਾਹ
ਤੇਰੇ ਸਿੱਖ ਦੀ ਅੰਤਮ ਅਰਦਾਸ ਲਈ ਪਾਠ ਹੈ। ਸੋਰਠ ਰਾਗ ਦੀ 14ਵੀਂ ਪੌੜੀ ਆਈ ਜੀ।
ਹੁਕਮਨਾਮਾ ਆਇਆ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ।
ਮਨ ਤਨ ਆਗੈ ਰਾਖੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਗੱਲ। ਇਹਦੇ ਵਿੱਚ ਇਹ ਗੁਰੂ ਅਮਰਦਾਸ ਦਾ ਬਚਨ ਹੈ, 14ਵੀਂ ਪੌੜੀ ਹੈ ਸੋਰਠ ਰਾਗ ਦੀ। ਉਸ ਤੋਂ ਬਾਅਦ ਦੂਜਾ ਸ਼ਲੋਕ ਹੈ, ਉਹਦੇ ਵਿੱਚ ਨਾਨਕ ਕੁਲ ਉਧਾਰੈ ਆਪਣਾ ਦਰਗਹਿ ਪਾਵੈ ਮਾਨ। ਇਹ ਪੌੜੀ ਹੈ, ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ, ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰਾ ਲਾਈਆਂ। ਇਹਦੇ ਵਿੱਚ ਉਹ ਜਿਹੜੀ ਤੁਕ ਹੈ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾ ਭਾਈਆਂ। ਗੁਰਮੁਖੋ, ਇਹ ਦੂਜਾ ਹੁਕਮਨਾਮਾ ਆਇਆ। ਥੋੜੀ ਤਵੱਜੋ ਦਿਓ ਜੀ ਗੁਰਮੁਖੋ। ਤੀਜਾ, ਜਦੋਂ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਜੀ, ਤੇ ਇਹ ਸ਼ਬਦ ਧੰਨ ਗੁਰੂ ਅਰਜਨ ਦੇਵ ਨੇ ਬਖਸ਼ਿਸ਼ ਕੀਤਾ, ਸੋਰਠ ਮਹੱਲਾ ਪੰਜਵਾਂ, ਆਗੈ ਸੁਖ ਮੇਰੇ ਮੀਤਾ। ਅੱਜ ਇਹ ਹੁਕਮਨਾਮਾ ਸੀ ਜੀ, ਆਗੈ ਸੁਖ ਮੇਰੇ ਮੀਤਾ, ਪਾਛੇ ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਅਬ ਡੋਲਤ ਕਤਹੂ ਨਾਹੀ। ਇਹ ਸਤਿਗੁਰਾਂ ਨੇ ਤਿੰਨ ਹੁਕਮ ਸਾਡੀ ਝੋਲੀ 'ਚ ਪਾਏ ਆ। ਮੈਂ ਸ਼ਬਦ ਅੱਜ ਬਾਉਣੇ ਪੈਂਦੇ ਆ, ਕਹਿਣਾ ਸੌਖਾ ਜੀ, ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਪਰ ਤਿੰਨ ਗੱਲਾਂ ਹਰ ਸਿੱਖ ਆਪਣੇ ਪੱਲੇ ਬੰਨ੍ਹ ਕੇ ਰੱਖੇ। ਮੈਂ ਪਿਛਲੇ ਦਿਨ ਲਿਖਿਆ ਸੀ ਜੀ, ਦੋ ਹੀ ਚੀਜ਼ਾਂ ਸਾਨੂੰ ਤੋਰੀ ਫਿਰਦੀਆਂ ਨੇ, ਇੱਕ ਸਾਡਾ ਰਿਜ਼ਕ ਤੇ ਦੂਜੀ ਮੌਤ। ਇਹ ਦੋਨੋਂ ਬਚਨ ਬਾਣੀ ਚ ਨੇ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਦੂਜਾ, ਇਹ ਜਿੱਥੇ ਜਿੱਥੇ ਰਿਜ਼ਕ ਖਿਲ ਰਿਹਾ, ਮੈਂ ਤੁਸੀਂ ਸਭ ਉੱਥੇ ਜਾਣੇ ਪਏ ਹਾਂ। ਦੂਜਾ, ਜਿੱਥੇ ਸਾਡੀ ਜ਼ਿੰਦਗੀ ਦਾ ਅੰਤਲਾ ਸਵਾਸ ਹੋਣਾ ਹੈ, ਸਾਨੂੰ ਜਨਮ ਤੋਂ ਬਾਅਦ ਸਫ਼ਰ ਉਸੇ ਚ ਜਾ ਰਹੀ ਹੈ, ਉੱਥੇ ਸਾਡਾ ਅੰਤਲਾ ਸਵਾਸ ਹੁੰਦਾ ਹੈ। ਪਰ ਤਿੰਨ ਮੈਂ ਬੇਨਤੀਆਂ ਕਰਨੀਆਂ ਨੇ, ਉਹ ਵੀ ਇਤਿਹਾਸ ਵਿੱਚੋਂ, ਕਿਉਂਕਿ ਅਜੇ ਬੱਚੇ ਛੋਟੇ ਆ, ਮਨ 'ਚ ਫੁਰਨੇ ਬਹੁਤ ਸਨ। ਭਾਈ ਭਿਖਾਰੀ ਜੀ ਦੇ ਪੁੱਤਰ ਦੀ ਮੌਤ ਹੋਈ, ਸਾਰੇ ਸਾਖੀ ਜਾਣਦੇ ਨਾ ਆਪਾਂ। ਜਿਹੜਾ ਉੱਥੇ ਗਿਆ ਸੀ ਪੁੱਛਣ ਵਾਸਤੇ, ਉਹਦਾ ਨਾਮ ਸੀ ਗੁਰਮੁਖ। ਆਪਾਂ ਕਹਿੰਦੇ ਇੱਕ ਸਿੱਖ ਪੁੱਛਣ ਗਿਆ ਜੀ, ਨਹੀਂ, ਉਹਦਾ ਨਾਮ ਸੀ ਭਾਈ ਗੁਰਮੁਖ। ਉਹਨੇ ਗੁਰੂ ਅਰਜਨ ਦੇਵ ਨੂੰ ਪੁੱਛਿਆ ਸੀ, ਮਹਾਰਾਜ ਜੀ, ਭਾਣਾ ਮੰਨਣਾ, ਦੁੱਖ ਸੁੱਖ ਨੂੰ ਬਰਾਬਰ ਜਾਣਨਾ, ਹਰਖ ਸੋਗ ਨੂੰ, ਜਨਮ ਮੌਤ ਨੂੰ ਇੱਕ ਬਰਾਬਰ ਜਾਣਨਾ, ਇਹ ਸੱਚੀ ਮੁੱਚੀ ਪ੍ਰੈਕਟੀਕਲ ਹੋ ਸਕਦਾ ਜੀ, ਪ੍ਰਤੱਖ ਹੋ ਸਕਦਾ? ਤੇ ਸਤਿਗੁਰਾਂ ਨੇ ਕਿਹਾ, ਤੁਸੀਂ ਗੁਜਰਾਤ ਵਿੱਚ ਭਾਈ ਭਿਖਾਰੀ ਕੋਲ ਚਲੇ ਗਏ। ਭਾਈ ਭਿਖਾਰੀ ਦੇ ਘਰ ਭਾਈ ਗੁਰਮੁਖ ਆਇਆ, ਪੁੱਤਰ ਦਾ ਵਿਆਹ ਸੀ ਜੀ, ਸਾਰੇ ਲੋਕ ਖੁਸ਼ ਸਨ। ਇੱਕ ਯਾਦ ਰੱਖਿਓ, ਪਰਿਵਾਰ ਦੇ ਜੀਆਂ ਦਾ ਖੂਨ ਇੱਕ ਹੋ ਸਕਦਾ ਹੈ, ਪਰ ਖਿਆਲ ਇੱਕ ਨਹੀਂ ਹੁੰਦੇ ਹੁੰਦੇ।
ਸਾਰੇ ਜੀ ਆਪੋ ਆਪਣੇ ਢੰਗ ਨਾਲ ਵਿਆਹ ਦੀ ਖੁਸ਼ੀ ਮਨਾ ਰਹੇ ਸਨ, ਪਰ ਭਾਈ ਭਿਖਾਰੀ ਤੱਪੜ ਸੀ ਰਿਹਾ ਸੀ। ਗੁਰਮੁਖ ਨੇ ਪੁੱਛਿਆ, ਭਾਈ ਗੁਰਮੁਖ ਨੇ ਪੁੱਛਿਆ, ਜੀ ਮੈਂ ਅੰਮ੍ਰਿਤਸਰ ਤੋਂ ਆਇਆ, ਮਹਾਰਾਜ ਨੇ ਭੇਜਿਆ, ਪਰ ਇਹ ਨਹੀਂ ਦੱਸਿਆ ਮੈਂ ਕਾਹਦੇ ਲਈ ਆਇਆ। ਭਾਈ ਭਿਖਾਰੀ ਨੇ ਅਦਬ ਕੀਤਾ, ਪੁੱਛਦਾ ਜੀ ਤੁਸੀਂ ਇਹ ਤੱਪੜ ਕਿਉਂ ਸੀ ਰਹੇ ਹੋ? ਕਹਿੰਦੇ ਨੇ ਇਹਦੀ ਕੱਲ ਨੂੰ ਲੋੜ ਪੈਣੀ, ਇਹਨੇ ਜੀਆਂ ਨੂੰ ਪਤਾ ਨਹੀਂ। ਸਵੇਰੇ ਪੁੱਤਰ ਦੀ ਜੰਜ ਆਣੀ ਸੀ, ਪੁੱਤਰ ਦੀ ਮੌਤ ਹੋਈ। ਉਸੇ ਤੱਪੜ ਨੂੰ ਵਿਛਾ ਕੇ ਭਾਈ ਭਿਖਾਰੀ ਜੀ ਉਹਦੀ ਲਾਸ਼ ਕੋਲ ਬੈਠ ਕੇ ਬਾਣੀ ਪੜਨ ਲੱਗ ਪਏ। ਆਪਣੇ ਹੱਥੀਂ ਉਹਨੂੰ ਇਸ਼ਨਾਨ ਕਰਾਇਆ, ਆਪਣੇ ਹੱਥੀਂ ਚਿਖਾ ਨੂੰ ਲਾਂਬੂ ਲਾਇਆ। ਬਾਕੀ ਸਾਰੇ ਰੁਦਨ ਕਰ ਰਹੇ ਸਨ, ਉਹ ਟਿਕੇ ਹੋਏ ਸਨ। ਰਾਤ ਨੂੰ ਭਾਈ ਗੁਰਮੁਖ ਨੇ ਪੁੱਛਿਆ, ਭਾਈ ਜੀ ਤੁਹਾਨੂੰ ਪਤਾ ਸੀ ਪੁੱਤਰ ਨੇ ਚਲੇ ਜਾਣਾ? ਮਹਾਰਾਜ ਨੇ ਭੇਜਿਆ ਆਮ ਬੰਦੇ ਕੋਲ ਨਹੀਂ, ਬ੍ਰਹਮ ਗਿਆਨੀ ਕੋਲ ਭੇਜਿਆ। ਕੋਈ ਇਹ ਵੀ ਨਹੀਂ ਕਿ ਇਕੱਲਾ ਕਥਾ ਕਰਨ ਵਾਲੇ ਤੋਂ ਤੂੰ ਪੁੱਛ ਲੈ ਜਾ ਕੇ ਭਾਣਾ ਕੀ ਹੈ। ਉਹ ਕਥਾ ਸੁਣਨੀ ਆਇਆ, ਉਹ ਭਾਣੇ ਨੂੰ ਪ੍ਰੈਕਟੀਕਲ ਵੇਖਣ ਆਇਆ ਹੈ। ਕਹਿੰਦੇ ਤੁਹਾਨੂੰ ਪਤਾ ਸੀ ਪੁੱਤਰ ਚਲੇ ਜਾਣਾ? ਕਹਿੰਦੇ ਨੇ ਪਤਾ ਸੀ। ਕਹਿੰਦੇ ਫਿਰ ਤੁਸੀਂ ਅਰਦਾਸ ਕਿਉਂ ਨਹੀਂ ਕੀਤੀ? ਕਹਿੰਦੇ ਮੈਂ ਸਾਰੀ ਰਾਤ ਅਰਦਾਸ ਕੀਤੀ। ਕਹਿੰਦੇ ਤੁਹਾਡੀ ਸੁਣੀ ਨਹੀਂ ਗਈ, ਬਚਿਆ ਨਹੀਂ? ਕਹਿੰਦੇ ਬਚਣ ਵਾਸਤੇ ਤੇ ਅਰਦਾਸ ਹੀ ਨਹੀਂ ਸੀ ਕੀਤੀ। ਮੈਂ ਇੱਕੋ ਗੱਲ ਕਹੀ ਸੀ, ਦਾਤਾ ਤੇਰਾ ਪਹਿਲਾ ਸਬਕ ਹੈ ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ, ਜਿਸ ਦਿਨ ਇਹ ਬੱਚਾ ਦਿੱਤਾ ਉਸ ਦਿਨ ਵੀ ਮੈਂ ਤੁਹਾਡਾ ਸ਼ਬਦ, ਤੁਹਾਡੀ ਬਾਣੀ ਦਾ ਆਸਰਾ ਲਿਆ। ਇੱਕ ਕਿਰਪਾ ਕਰਿਓ, ਕੱਲ ਨੂੰ ਇਹਨੇ ਚਲੇ ਜਾਣਾ, ਮੇਰੇ ਅੰਦਰ ਨੂੰ ਉਹੀ ਟਿਕਾ ਬਖਸ਼ਿਓ ਜਿਹੜਾ ਇਹਦੇ ਜਨਮ ਵੇਲੇ ਸੀ। ਕਹਿੰਦੇ ਮੇਰੇ ਦਾਤੇ ਨੇ ਮੰਨ ਲਈ। ਭਾਈ ਗੁਰਮੁਖ ਦੀਆਂ ਅੱਖਾਂ 'ਚ ਪਾਣੀ ਸੀ, ਭਾਈ ਭਿਖਾਰੀ ਦੇ ਨੇਤਰਾਂ 'ਚ ਚਮਕ ਸੀ। ਉਹਨੇ ਤਿੰਨ ਬਚਨ ਕਹੇ, ਕਹਿਣ ਲੱਗੇ ਗੁਰਮੁਖ ਸਿੱਖੀ ਦੀਆਂ ਤਿੰਨ ਗੱਲਾਂ ਚੇਤੇ ਰੱਖ, ਤੈਨੂੰ ਸਤਿਗੁਰਾਂ ਨੇ ਭੇਜਿਆ। ਪਹਿਲੀ ਗੱਲ ਕਿ ਸ਼ਬਦ ਬਾਣੀ ਸਿਮਰਨ ਨੂੰ ਛੱਡਣਾ ਨਹੀਂ। ਦੂਜੀ ਗੱਲ, ਆਪਣੀ ਮੁਕੰਮਲ ਤਿਆਰੀ ਰੱਖੋ, ਪਰਿਵਾਰ ਦੀ ਖੁਸ਼ੀ ਸਦਾ ਇੱਕੋ ਜਿਹੀ ਨਹੀਂ ਰਹਿਣੀ। ਕਿਸੇ ਵੇਲੇ ਕਿਸੇ ਥਾਂ ਤੇ ਕੋਈ ਘਟਨਾ ਵਾਪਰ ਜਾਏ, ਸਿਮਰਨ ਇੰਨਾ ਕੁ ਸਹਾਰਾ ਦੇ, ਉਹਨੂੰ ਮਿੱਠਾ ਕਰਕੇ ਮੰਨਣ ਦੀ ਜਾਚ ਆ ਜਾਏ। ਫਿਰ ਬੇਨਤੀ ਸੁਣਿਓ, ਇੱਕ ਸਿਮਰਨ, ਦੂਜਾ ਭਾਣਾ ਮੰਨਣਾ, ਤੀਜੀ ਗੱਲ ਉਹਨਾਂ ਕਹੀ ਵੀ ਇਸ ਦੇਹ ਨੂੰ ਆਪਾਂ ਖਾਣ ਪਾਣ ਨੂੰ ਦਿੰਦੇ ਆ, ਪਰ ਇੰਨੇ ਕਿਦੇ ਮੋਚ ਨਾ ਪੈ ਜਾਈਏ, ਕਿਉਂਕਿ ਇਸ ਭਾਂਡੇ ਨੇ ਇੱਕ ਖਿੰਨ 'ਚ ਟੁੱਟ ਜਾਣਾ, ਜਾਣਾ ਇਹਦੇ ਨਾਲ ਕੁਝ ਵੀ ਨਹੀਂ। ਭਾਈ ਗੁਰਮੁਖ ਨੂੰ ਜਿਹੜੇ ਸ਼ਬਦ ਭਾਈ ਭਿਖਾਰੀ ਜੀ ਨੇ ਕਹੇ, ਉਹ ਇਤਿਹਾਸ ਦੇ ਬਚਨ ਨੇ। ਤਾਂ ਤੇ ਭੋਗ ਗੁਰਮੁਖ ਸੁਣ ਲੀਜੈ, ਭਾਣਾ ਮਾਨਣ ਮਨ ਥਿਰ ਕੀਜੈ। ਪਹਿਲੀ ਗੱਲ ਭਾਣਾ ਮੰਨਣਾ। ਅੱਜ ਵੈਸੇ ਕਹਿਣਾ ਸੌਖਾ ਪਿਆਰਿਓ, ਜਦੋਂ ਮੰਨਣ ਦੀ ਵਾਰੀ ਆਉਂਦੀ ਹੈ ਨਾ, ਉਦੋਂ ਪਤਾ ਲੱਗਦਾ ਜਪ ਕੀ ਏ, ਤਪ ਕੀ ਏ, ਸਿਮਰਨ ਕੀ, ਬਾਕੀ ਤਾਂ ਗੱਲਾਂ ਨੇ ਜੀ। ਭਾਣਾ ਤੇ ਦੋ ਅੱਖਰ ਨੇ, ਭੱਬਾ ਤੇ ਨਾਣਾ, ਇਹ ਦੋ ਅੱਖਰਾਂ ਨੂੰ ਮੰਨਣ ਲਈ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ।
ਮਹਾਰਾਜ ਕਹਿੰਦੇ ਤਾਂ ਤੇ ਭੋ ਗੁਰਮੁਖ ਸੁਣ ਲੀਜੈ, ਭਾਣਾ ਮਾਨਣ ਮਨ ਥਰ ਕੀਜੈ, ਸਤ ਨਾਮ ਕੋ ਸਿਮਰਨ ਕਰਨੋ ਤਨ ਹੰਤਾ ਕੋ ਦੇ ਦੇ ਮੋਹ ਨੂੰ, ਤਨ ਹੰਤਾ ਕੋ ਹਿਰਦੈ ਬਸਰਨੋ, ਮੁਕਤੀ ਕੇ ਮਾਰਗੇ ਤੀਨ ਕਹੇ ਗੁਰੂ ਅਰ ਸੰਤ ਪ੍ਰਵੀਨ। ਇਹ ਤਿੰਨ ਗੱਲਾਂ ਆਪਾਂ ਸਾਰੇ ਪੱਲੇ ਬੰਨੀਏ। ਮੈਂ ਅਖੀਰ ਤੇ ਉਸ ਸੱਜਣ ਨੂੰ, ਜਿਹਦੇ ਲਈ ਮੇਰੇ ਕੋਲ ਇੱਕੋ ਹੀ ਸ਼ਬਦ ਹੈ ਕਿ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਸਾਡੜੇ ਸੋਈ, ਮਿੱਤਰ ਸਾਡੜੇ ਸੇਈ, ਹਉ ਢੁੰਢੇਦੀ ਜਗ ਸਬਾਇਆ, ਜਾਂ ਨਾਨਕ ਵਿਰਲੇ ਕਈ। ਅੱਜ ਜਦੋਂ ਸੱਜਣ ਸ਼ਬਦ ਆ ਰਿਹਾ ਸੀ, ਤੁਸੀਂ ਗੁਰਮੁਖ ਬੈਠੇ ਹੋ, ਮੈਂ ਮੰਜੀ ਸਾਹਿਬ ਇੱਕ ਵਾਰੀ ਕਿਹਾ, ਬਾਣੀ 'ਚ ਸਤਿਗੁਰਾਂ ਨੇ ਉਹਨਾਂ ਦੀ ਖੇਡ ਆਪਣੀ ਜੀ, ਕੋਈ ਪਾਰਾਵਾਰ ਨਹੀਂ ਬਾਣੀ ਦਾ। ਸਨਮਾਨਯੋਗ ਸਿੰਘ ਸਾਹਿਬ ਬੈਠੇ ਆ। ਬਾਣੀ 'ਚ ਯਾਰ ਸ਼ਬਦ ਆਉਂਦਾ, ਯਾਰ ਪੜ੍ਹਨੇ ਹਨ, ਇਹ ਸ਼ਬਦ ਬੜਾ ਉੱਚਾ, ਰੂਹਾਨੀਅਤ ਦੇ ਤੌਰ ਤੇ ਇਹ ਸ਼ਬਦ ਦੁਨਿਆਵੀ ਹੈ ਹੀ ਨਹੀਂ ਯਾਰ ਸ਼ਬਦ, ਪਰ ਅਸੀਂ ਵਰਤ ਰਹੇ ਹਾਂ ਇਹਨੂੰ ਇਹ ਇੰਦਰੀਆਂ ਦੀ ਭੁੱਖ ਲਈ। ਆਪ ਜੀ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਜਦੋਂ ਜੱਜੇ ਨਾਲ ਯਾਰ ਆਏਗਾ ਨਾ, ਸਾਰਾ ਪਾਠ ਕਰ ਰਿਹਾ ਸਮਗਰ ਬਾਣੀ ਚ, ਹੰਕਾਰ ਨਹੀਂ ਕਹਿ ਰਿਹਾ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਜਿੱਥੇ ਜੱਜੇ ਨਾਲ ਯਾਰ ਆਏਗਾ ਉਹਦਾ ਅਰਥ ਵਿਭਚਾਰੀ ਹੈ, ਜਿੱਥੇ ਯਈਏ ਨਾਲ ਯਾਰ ਆਏਗਾ ਉਹਦਾ ਅਰਥ ਪ੍ਰਮਾਤਮਾ, ਗੁਰੂ ਤੇ ਸੰਤ ਹੈ। ਇਹ ਪਤਾ ਨਹੀਂ ਸਤਿਗੁਰਾਂ ਨੇ ਆਪਣੇ ਢੰਗ ਨਾਲ ਕੀ ਬਖਸ਼ਿਸ਼ ਕੀਤੀ। ਇਹ ਜਦੋਂ ਅਸੀਂ ਪੜ੍ਹ ਰਹੇ ਹਾਂ, ਚੋਰਾਂ ਜਾਰਾਂ ਤੈ ਕੂੜਿਆਰਾਂ ਜੱਜੇ ਨਾਲ ਹੈ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਵਾਨ ਜੱਜੇ ਨਾਲ ਹੈ। ਹਾਲਾਂ ਜੇ ਤੁਸੀਂ ਅੱਜ ਦੇ ਵਿਆਕਰਣ ਕਹੋ, ਕੋਈ ਨੇ ਜੱਜੇ ਨਾਲ ਯਾਰ ਨਹੀਂ ਲਿਖੀਦਾ, ਪਰ ਗੁਰਬਾਣੀ 'ਚ ਹੈ। ਮਹਾਰਾਜ ਕਹਿੰਦੇ ਚੋਰ ਜਾਰ ਜੁਆਰ ਤੇ ਬੁਰਾ, ਪਰ ਜਦੋਂ ਸੰਤ ਗੁਰੂ ਤੇ ਪ੍ਰਮਾਤਮਾ ਦੀ ਗੱਲ ਆਉਂਦੀ ਹੈ ਨਾ, ਉਦੋਂ ਮਹਾਰਾਜ ਕਹਿੰਦੇ ਸੁਣ ਯਾਰ ਹਮਾਰੇ ਸੱਜਣ, ਯਾਰ ਵੇ ਪ੍ਰਹੱਬੇ ਸਖੀਆਂ। ਗੁਰੂ ਗੋਬਿੰਦ ਸਿੰਘ ਦਾ ਸ਼ਬਦ ਵਰਤਿਆ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਭਾਈ ਨੰਦਲਾਲ ਸਾਹਿਬ ਸ਼ਬਦ ਵਰਤਿਆ, ਦੀਨ ਦੁਨੀਆ ਦਰ ਕਮੰਦੇ ਆ ਪੁਰੀ ਰੁਖਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰੇ ਮੂਵੇ ਯਾਰ ਮਾਂ। ਯਾਰ ਸ਼ਬਦ ਉਹਨੂੰ ਸੱਜਣ ਕਹਾਂ, ਯਾਰ ਕਹਾਂ, ਵੀਰ ਕਹਾਂ, ਭਰਾ ਕਹਾਂ, ਕਦੀ ਕੋਈ ਉਸ ਤੋਂ ਬੰਦਾ ਨਿਰਾਸ਼ ਨਹੀਂ ਗਿਆ। ਜਿੰਨਾ ਕੋ ਵਿੱਤ ਲੱਗਾ ਉਸ ਬੰਦੇ ਨੇ ਹਰ ਇੱਕ ਦੀ ਮਦਦ ਕੀਤੀ। ਉਹ ਦਿਨ ਮੈਨੂੰ ਨੌਜਵਾਨ ਮਿਲੇ ਸਨ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਸਨ, All India Sikh Student Federation ਦੇ ਸਰਪ੍ਰਸਤ ਸਨ। ਸਾਰੇ ਨੌਜਵਾਨਾਂ, ਕਿਉਂਕਿ ਜੋ ਵੀਰ ਜੀ ਇਸ਼ਾਰਾ ਕਰਕੇ ਗਏ ਇਸ ਜਥੇਬੰਦੀ ਨੂੰ ਹੁਣ ਭਾਈ ਸਾਹਿਬ ਭਾਈ ਮੇਜਰ ਸਿੰਘ ਜੀ ਉਹਨਾਂ ਦੀ ਜਗ੍ਹਾ ਤੇ ਪ੍ਰਬੰਧ ਕਰਿਆ ਕਰਨਗੇ। ਜੋ ਉਹਨਾਂ ਦੀ ਅੰਤਮ ਇੱਛਾ ਕਹਿ ਲਓ ਜਾਂ ਇਹਨਾਂ ਨੌਜਵਾਨਾਂ ਦੀ, ਪਰ ਮੇਰੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਬਾਣੀ ਬਾਣੇ ਨਾਲ ਜੁੜੀਏ, ਸਤਿਗੁਰੂ ਅੱਗੇ ਅਰਦਾਸ ਕਰੀਏ, ਦਾਤਾ ਜੀ ਪਰਿਵਾਰ ਨੂੰ ਭਾਣੇ ਰਜ਼ਾ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।